ਕੀ ਲਿਆਉਣਾ ਹੈ?
ਚੀਜੀ।
ਕੀ ਲੈਣਾ ਹੁਣ ਤੂੰ?
ਪੈਸੇ।
ਕਿੰਨੇ ਪੈਸੇ?
10 ਰੁਪਏ।
ਕੀ ਖਾਏਂਗੀ?
ਕੁਲਚਾ।
ਹਪ, ਤੇ ਪਹਿਲਾਂ ਕੀ ਲਿਆਂਦਾ? ਮੈਂ ਤੈਨੂੰ 10 ਰੁਪਏ ਦਿੱਤੇ ਸੀਗੇ। ਹੈਂ?
10 ਰੁਪਏ ਦੇ ਦੇ।
ਪਹਿਲਾਂ ਤੈਨੂੰ ਦਿੱਤੇ ਸੀ, ਉਹਦਾ ਕੀ ਲਿਆਂਦਾ ਐ ਦੱਸ।
ਮਹਿੰਦੀ।
ਮਹਿੰਦੀ ਕਿੱਥੇ ਲਾਏਂਗੀ?
ਇੱਥੇ।
ਕੀ ਇਹ ਤੀਆਂ ਨੇ?
ਹੈਂ?
ਤੀਆਂ ਵਾਸਤੇ ਮਹਿੰਦੀ ਲਾਉਣੀ ਹੈ?
ਇੱਥੇ, ਇੱਥੇ ਤੇ।
ਅੱਛਾ, ਹੱਥਾਂ ਤੇ ਮਹਿੰਦੀ ਲਾਏਂਗੀ। ਤੇ ਹੁਣ ਕੀ ਲਿਆਉਣਾ ਖਾਣ ਨੂੰ?
ਖਾਣ ਨੂੰ ਕੁਲਚਾ।
ਕੁਲਚੇ ਕਿੱਥੇ ਮਿਲਦੇ ਨੇ?
ਇੱਥੇ।
ਨਾ।
ਮੈਨੂੰ ਮੈਂ ਚੀਜ਼ੀ ਲੈ ਕੇ ਆਉਣੀ ਆ।
ਕਿਹੜੀ ਚੀਜ਼ੀ ਲਿਆਏਂਗੀ ਦੱਸ?
ਚਿਪਸ।
ਚਿਪਸ? ਅੱਛਾ, ਬਸ? ਹੋਰ ਤਾਂ ਨਹੀਂ ਕੁਛ ਖਾਣਾ?
ਨਾ।
ਹੋਰ ਤੇ ਬਨਾਨੇ ਲਿਆ ਕੇ ਦਿੱਤੇ ਸੀ, ਉਹ ਖਾ ਲਏ ਸਾਰੇ? ਅੱਛਾ, ਹੈ ਨਹੀਂ ਹੁਣ ਇੱਕ ਵੀ ਨਹੀਂ। ਹੁਣ ਕਿਹੜੀ ਚਿਪਸ ਲਿਆਏਂਗੀ? ਤੇ ਤੈਨੂੰ ਮੈਂ ਤਾਂ 10 ਰੁਪਏ ਦੇ ਤੇ, ਬਾਪੂ ਕੋਲੇ ਹੋਣਗੇ।
ਬਾਪੂ ਕੋਲੇ ਹੈ ਨਹੀਂ।
ਬਾਪੂ ਕੋਲੇ ਹੈ ਨਹੀਂ? ਉਹ ਪਾਪੇ ਤੋਂ ਲੈ ਲੈ, ਉਹਦੇ ਕੋਲੇ ਹੈ। ਬਾਪੂ ਤੋਂ, ਉਹ ਰਾਵਲ ਬਾਪੂ ਤੋਂ, ਉਹਦੇ ਕੋਲੇ ਢਾਲੇ ਆ, ਉਹ ਤੋਂ ਲੈ ਲੈ। ਉਹ ਤੋਂ ਲੈ ਲਿਆ ਕਰ, ਉਹਦੇ ਕੋਲੇ ਹੁੰਦੇ ਨੇ। ਆ ਦੇਖ, ਆ ਜਾ, ਆਪਾਂ ਲੈ ਗਏ ਉਹ ਤੋਂ ਫੜ ਕੇ, ਆ ਜਾ, ਆ ਜਾ ਲੈ।